Diwali ਮੌਕੇ Punjab ਵਿੱਚ ਦੋ ਘੰਟੇ ਪਟਾਕੇ ਚਲਾਉਣ ਦੀ ਇਜਾਜ਼ਤ ਦਿੱਤੀ ਗਈ ਹੈ। Punjab ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਐਸ ਐਸ ਮਰਵਾਹਾ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕਾਂ ਨੂੰ ਪ੍ਰਦੂਸ਼ਣ ਨੂੰ ਰੋਕਣ ਲਈ ਆਪਣਾ ਸਹਿਯੋਗ ਦੇਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪਟਾਕੇ ਚਲਾਉਣ ਦੇ ਨਾਲ-ਨਾਲ ਮੋਮਬੱਤੀਆਂ ਤੇ ਦੀਵੇ ਬਾਲਣ ਤੋਂ ਵੀ ਗੁਰੇਜ਼ ਕਰਨਾ ਚਾਹੀਦਾ ਹੈ।
Diwali ਨੂੰ ਕੁਛ ਹੀ ਦਿਨ ਰਹਿ ਗਏ ਨੇ। ਆਮ ਤੌਰ ਤੇ ਜਿੱਥੇ ਕੋਰਟ ਵੱਲੋਂ ਵੀ ਆਰਡਰ ਜਾਰੀ ਕੀਤੇ ਜਾਂਦੇ ਨੇ ਹਰ ਸਾਲ ਕਿ ਦੋ ਘੰਟੇ ਦੇ ਲਈ ਹੀ ਸਿਰਫ ਪਟਾਕੇ ਚਲਾਏ ਜਾਣਗੇ, ਤਾਂ ਕਿ ਜਿਹੜਾ ਪੋਲਿਊਸ਼ਨ ਵੀ ਕੰਟਰੋਲ ਹੋ ਸਕੇ, ਲੋਕਾਂ ਦੀ ਹੈਲਥ ਵੀ ਸਹੀ ਰਹੇ। ਉੱਥੇ ਹੀ ਹੁਣ ਯੂਟੀ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਟੋਟਲੀ ਜਿਹੜਾ ਬੈਨ ਕਰ ਦਿੱਤਾ ਗਿਆ ਹੈ। ਲੇਕਿਨ Punjab ਦੀ ਅਗਰ ਗੱਲ ਕੀਤੀ ਜਾਵੇ ਤਾਂ Punjab ਵਿੱਚ ਸਿਰਫ ਦੋ ਘੰਟੇ ਦਾ ਹੀ ਸਮਾਂ ਰੱਖਿਆ ਗਿਆ ਹੈ। ਲੇਕਿਨ ਕੀ ਲੱਗਦਾ ਹੈ ਕਿ ਪਟਾਕੇ ਸਿਰਫ ਦੋ ਘੰਟੇ ਚਲਾਉਣ ਦੇ ਨਾਲ ਜਾਂ ਬਿਲਕੁਲ ਬੰਦ ਕਰਨ ਦੇ ਨਾਲ ਪੋਲਿਊਸ਼ਨ ਵਿੱਚ ਕੰਟਰੋਲ ਹੋ ਸਕਦਾ ਹੈ ਜਾਂ ਨਹੀਂ? ਸਾਡੇ ਨਾਲ ਗੱਲ ਕਰਨ ਦੇ ਲਈ Punjab ਪੋਲਿਊਸ਼ਨ ਕੰਟਰੋਲ ਬੋਰਡ ਦੇ ਜਿਹੜੇ ਚੇਅਰਮੈਨ ਸਰ ਮੌਜੂਦ ਹੈ। Sir, welcome to P T. ਸਭ ਤੋਂ ਪਹਿਲਾਂ ਤੁਹਾਡੇ ਕੋਲ ਜਾਨਣਾ ਚਾਹਾਂਗੇ, ਜਿਸ ਤਰੀਕੇ ਨਾਲ ਸਰ ਚੰਡੀਗੜ੍ਹ ਨੇ ਟੋਟਲੀ ਬੈਨ ਕਰ ਦਿੱਤਾ ਹੈ ਕਿ ਪਟਾਕੇ ਨਹੀਂ ਚਲਾਣੇ, ਕੀ ਲੱਗਦਾ ਹੈ ਸਰ ਕਿ ਅ, ਅਗਰ ਆਪਾਂ ਟੋਟਲੀ ਬੈਨ ਕਰ ਦਿੰਦੇ ਨੇ ਪਟਾਕੇ, ਸਿਰਫ ਦੀਆਂ ਦੀ ਸਿਰਫ ਦੀਵੇ ਤੇ ਮੋਮਬੱਤੀਆਂ ਨਾਲ ਹੀ Diwali ਮਨਾਉਂਦੇ, ਮਿਠਾਈਆਂ ਦੇ ਨਾਲ, ਸਰ ਕਿੰਨਾ ਕੁ ਪੋਲਿਊਸ਼ਨ ਵਿੱਚ ਕੰਟਰੋਲ ਹੋ ਸਕਦਾ ਹੈ?
ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਕਿ ਜਦ ਅਸੀਂ ਲੋਕਡਾਊਨ ਦੇ ਪੀਰੀਅਡ ਨੂੰ ਦੇਖੀਏ, ਲੋਕਡਾਊਨ ਦੇ ਪੀਰੀਅਡ ਵਿੱਚ ਪੰਜ ਅਪ੍ਰੈਲ ਨੂੰ ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜਾ ਦੇਸ਼ ਵਾਸੀਆਂ ਨੂੰ ਕਿਹਾ ਸੀਗਾ ਕਿ ਨੌ ਮਿੰਟ ਲਈ ਨੌ ਵਜੇ ਤੁਸੀਂ ਮੋਮਬੱਤੀਆਂ ਜਲਾ ਕੇ ਦੀਪਮਾਲਾ ਕਰੋ, ਪਰ ਲੋਕਾਂ ਨੇ ਨੌ ਵਜੇ ਤੋਂ ਲੈ ਕੇ ਨੌ ਮਿੰਟ ਤੱਕ ਮੋਮਬੱਤੀਆਂ ਨਹੀਂ ਜਲਾਈਆਂ। ਕਈ ਲੋਕਾਂ ਨੇ ਤਾਂ ਸਾਰਾ ਸਾਰੀ ਸਾਰੀ ਰਾਤ ਮੋਮਬੱਤੀਆਂ ਜਲਾਈਆਂ ਅਤੇ ਉਹਦਾ ਜਿਹੜਾ ਇੰਪੈਕਟ ਸੀਗਾ ਉਹ ਏ ਕਿਊ ਆਈ 'ਤੇ ਤਿੰਨ ਸਾਡੇ ਸਟੇਟ ਦੇ ਵੱਡੇ ਸ਼ਹਿਰਾਂ ਵਿੱਚ ਨਜ਼ਰ ਆਇਆ। ਅਤੇ ਜਿਹੜਾ ਸਾਡਾ ਨਾਰਮਲੀ ਉਹਨਾਂ ਦਿਨਾਂ 'ਚ ਏ ਕਿਊ ਆਈ ਸੀਗਾ ਉਹ ਪੱਚੀ ਤੋਂ ਪੈਂਤੀ ਚਾਲੀ ਦੇ ਵਿੱਚ ਸੀ, ਉਹ ਪੰਜਾਹ ਕ੍ਰਾਸ ਕਰਕੇ ਸੱਤਰ ਪਝੱਤਰ ਤੱਕ ਚਲਾ ਗਿਆ। ਸੋ ਇਹ ਸ਼ੋਅ ਕਰਦਾ ਕਿ ਇਕੱਲੇ ਪਟਾਕੇ ਹੀ ਨਹੀਂ, ਸਾਨੂੰ ਮੋਮਬੱਤੀਆਂ ਦੀਵਿਆਂ 'ਤੇ ਵੀ ਥੋੜ੍ਹਾ ਜਿਹਾ ਚੈੱਕ ਰੱਖਣ ਦੀ ਲੋੜ ਹੈ, ਜਿਹਦੇ ਨਾਲ ਜਿਨ੍ਹਾਂ ਨਾਲ pollution, environmental pollution, air pollution ਹੁੰਦਾ, ਅਤੇ ਜੇ ਅਸੀਂ ਉਹਦੇ 'ਤੇ ਚੈੱਕ ਕਰੀਏ ਤਾਂ ਅਸੀਂ ਉਹਨੂੰ ਕੰਟਰੋਲ ਕਰ ਸਕਦੇ
ਸਰ, Diwali ਔਰ ਅ, ਪਰਾਲੀ ਦੋਨਾਂ ਦਾ ਜਿਹੜਾ ਕੰਬੀਨੇਸ਼ਨ ਆਮ ਤੌਰ ਤੇ ਇਨ ਦਿਨਾਂ ਵਿੱਚ ਦੇਖਿਆ ਜਾਂਦਾ, ਕੀ ਲੱਗਦਾ ਹੈ ਕਿ ਸਰ ਅ, ਜਿਵੇਂ ਹੁਣ Diwali ਤੋਂ ਬਾਅਦ ਅਪ ਲੈਵਲ ਉੱਪਰ ਹੋ ਸਕਦਾ ਹੈ?
ਹਾਂ। ਇਹ ਅਕਸਰ ਜਿਹੜਾ ਪਿਛਲੇ ਸਾਲਾਂ ਦਾ ਜਿਹੜਾ ਸਾਡਾ ਡਾਟਾ ਇਹ ਕਹਿੰਦਾ ਹੈ ਕਿ Diwali ਤੋਂ ਬਾਅਦ ਏ ਕਿਊ ਆਈ ਦਾ ਲੈਵਲ ਬਹੁਤ ਵੱਧ ਹੈ, ਇਸ ਸਾਲ ਵੀ ਵਧਣ ਦੀ ਉਮੀਦ ਹੈ।
ਸਰ, ਏ ਕਿਊ ਆਈ ਦਾ ਜਦੋਂ ਲੈਵਲ ਵੱਧਦਾ ਤਾਂ ਕਿੰਨਾ ਹਾਨੀਕਾਰਕ ਹੁੰਦਾ ਹੈ, ਕਿੰਨਾ ਕੁ ਜ਼ਿਆਦਾ ਇੰਪੈਕਟ ਪਾ ਦਿੰਦਾ ਹੈ ਬਾਡੀ ਤੇ?
ਦੇਖੋ, ਜਿਹੜਾ ਜਿਹੜਾ ਹੈਗਾ ਏ ਕਿਊ ਆਈ ਰਿਲੇਟਸ ਕਰਦਾ ਹੈਗਾ ਏਅਰ ਪੋਲਿਊਸ਼ਨ ਦੇ ਨਾਲ। ਏਅਰ ਪੋਲਿਊਸ਼ਨ ਜਦੋਂ ਹੁੰਦਾ ਤਾਂ ਸਾਡੇ ਲੰਗਸ ਦੇ ਉੱਤੇ ਇੰਪੈਕਟ ਹੁੰਦਾ, ਅਤੇ ਇਸ ਸਾਲ ਸਾਨੂੰ ਹੋਰ ਵੀ ਧਿਆਨ ਰੱਖਣ ਦੀ ਲੋੜ ਹੈ। ਜਿਹੜਾ ਕੋਵਿਡ ਦਾ ਪੈਂਡੈਮ ਪੈਂਡੈਮਿਕ ਚੱਲਿਆ ਹੈ, ਉਹ ਸਾਡੇ ਲੰਗਸ ਦੇ ਉੱਤੇ ਹੀ ਇੰਪੈਕਟ ਕਰ ਰਿਹਾ। ਜੇ ਅਸੀਂ ਧੂਏ ਦੇ ਨਾਲ ਪੋਲਿਊਸ਼ਨ ਕਰਾਂਗੇ, ਉਹਨੇ ਵੀ ਸਾਡੇ ਲੰਗਸ ਦੇ ਉੱਤੇ ਇੰਪੈਕਟ ਕਰਨਾ।
ਸਾਡੇ ਨਾਲ ਗੱਲ ਕਰਨ ਦੇ ਲਈ ਪੋਲਿਊਸ਼ਨ ਕੰਟਰੋਲ ਬੋਰਡ Punjab ਦੇ ਚੇਅਰਮੈਨ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਰਿਚੁਅਲਸ ਨੂੰ ਪੂਰੇ ਫੋਲੋ ਕੀਤਾ ਜਾਵੇ, ਪੂਰੇ ਚੀਜ਼ਾਂ ਨੂੰ ਪ੍ਰੋਪਰ ਤਰੀਕੇ ਨਾਲ ਫੋਲੋ ਕੀਤਾ ਜਾਵੇ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਅਮਨਪ੍ਰੀਤ ਕੌਰ, PTC News, Mohali.